ਜੈ ਭੀਮ, ਜੈ ਭਾਰਤ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਅੱਜ ਦੇ ਇਸ ਐਪੀਸੋਡ ਦੇ ਵਿੱਚ ਗੱਲ ਕਰਾਂਗੇ ਡਾਕਟਰ ਬੀ ਆਰ AMBADKar Sahib the university of Mumbai ਵਿੱਚ ਅੰਡਰ ਗ੍ਰੈਜੂਏਸ਼ਨ ਦੀ ਪੜ੍ਹਾਈ, ਕੋਲੰਬੀਆ ਯੂਨੀਵਰਸਿਟੀ ਵਿੱਚ ਪੋਸਟ ਗ੍ਰੈਜੂਏਸ਼ਨ ਦੀ ਪੜ੍ਹਾਈ ਤੇ ਲੰਡਨ ਸਕੂਲ ਆਫ ਇਕਨੋਮਿਕਸ ਵਿੱਚ ਪੋਸਟ ਗ੍ਰੈਜੂਏਸ਼ਨ ਦੀ ਪੜ੍ਹਾਈ। ਐਜੂਕੇਸ਼ਨ ਨੂੰ ਲੈ ਕੇ ਅਸੀਂ ਇਹਨਾਂ ਤੇ ਅੱਜ ਗੱਲਬਾਤ ਕਰ ਰਹੇ ਹਾਂ, ਬਾਬਾ ਸਾਹਿਬ ਦੀ ਜ਼ਿੰਦਗੀ ਨੂੰ ਲੈ ਕੇ। ਜ਼ਰਾ ਸੋਚੋ ਕਿੱਥੋਂ ਇਹਨਾਂ ਨੇ ਜ਼ਿੰਦਗੀ ਦੀ ਸ਼ੁਰੂਆਤ ਕੀਤੀ, ਜਦੋਂ ਸਕੂਲ ਵਿੱਚ ਇਹਨਾਂ ਦੇ ਨਾਲ ਇੰਨਾ ਜ਼ਿਆਦਾ ਵਿਤਕਰਾ ਹੁੰਦਾ ਸੀ ਕਿ ਬਾਕੀ ਸਟੂਡੈਂਟਸ ਦੇ ਨਾਲ ਬੈਠਣ ਨੂੰ ਵੀ ਇਹਨਾਂ ਨੂੰ ਸਥਾਨ ਨਹੀਂ ਸੀ ਦਿੱਤਾ ਜਾਂਦਾ। ਸਕੂਲ ਵਿੱਚ ਪਏ ਪਾਣੀ ਦੇ ਘੜੇ ਨੂੰ ਛੂਹਣਾ ਤੇ ਬਹੁਤ ਦੂਰ ਦੀ ਗੱਲ, ਜੇਕਰ ਘੜੇ ਦੇ ਉੱਪਰ ਡਾਕਟਰ ਬੀ ਆਰ AMBADKar ਸਾਹਿਬ ਦਾ ਪਰਛਾਵਾਂ ਵੀ ਪੈ ਜਾਂਦਾ ਸੀ ਤੇ ਉਹ ਲੋਕ ਉਸ ਪਾਣੀ ਨੂੰ ਪੀਣਾ ਠੀਕ ਨਹੀਂ ਸੀ ਸਮਝਦੇ। ਅੱਜ ਮੈਂ university of Bombay, Columbia university, ਹੋਰ ਯੂਨੀਵਰਸਿਟੀਆਂ ਜਿਹੜੀਆਂ ਕਿ ਭਾਰਤ ਤੋਂ ਬਾਹਰ ਨੇ, ਅਜਿਹੇ ਸਟੂਡੈਂਟ ਦਾ ਜਿਹਨੇ ਸ਼ੁਰੂ ਤੋਂ ਹੀ ਜਾਤੀ ਵਿਤਕਰੇ ਨੂੰ ਵੇਖਿਆ ਹੋਵੇ, ਸਹਾਰਿਆ ਹੋਵੇ, ਉਹ ਕਿਸ ਤਰ੍ਹਾਂ ਦੁਨੀਆ ਦੀਆਂ ਟੌਪ ਦੀਆਂ ਯੂਨੀਵਰਸਿਟੀਆਂ ਵਿੱਚ ਜਾ ਕੇ ਐਜੂਕੇਸ਼ਨ ਪ੍ਰਾਪਤ ਕੀਤੀ। ਔਰ ਜਿਨ੍ਹਾਂ ਲੋਕਾਂ ਨੇ ਡਾਕਟਰ ਬੀ ਆਰ AMBADKar ਸਾਹਿਬ ਦੇ ਨਾਲ ਜ਼ਿਆਦਤੀ ਵਿਤਕਰਾ ਕੀਤਾ ਹੈ, ਉਹ ਕਿਤੇ ਵੀ ਨਜ਼ਰ ਨਹੀਂ ਆ ਰਹੇ। ਇਹ ਕੁਦਰਤ ਦਾ ਕਾਨੂੰਨ ਹੈ, ਕੁਦਰਤ ਦਾ ਕਾਨੂੰਨ। ਸੋ ਸਭ ਤੋਂ ਪਹਿਲਾਂ ਅੱਜ ਦੇ ਇਸ ਐਪੀਸੋਡ ਦੇ ਵਿੱਚ ਦੋਸਤੋ ਗੱਲ ਕਰਾਂਗੇ ਆਪਾਂ ਪੋਸਟ ਸੈਕੰਡਰੀ ਐਜੂਕੇਸ਼ਨ। ਅਠਾਰਾਂ ਸੌ ਸਤਾਨਵੇਂ ਦੇ ਵਿੱਚ AMBADKar ਦਾ ਪਰਿਵਾਰ ਮੁੰਬਈ ਚਲਾ ਗਿਆ, ਜਿੱਥੇ AMBADKar ਐਲੀਫਿੰਸਟਨ ਹਾਈ ਸਕੂਲ ਦੇ ਵਿੱਚ ਦਾਖਲ ਹੋਣ ਵਾਲਾ ਇੱਕੋ ਇੱਕ ਅਛੂਤ ਬਣ ਗਿਆ। ਉੱਨੀ ਸੌ ਛੇ ਵਿੱਚ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਉਹਨਾਂ ਦਾ ਵਿਆਹ ਨੌ ਸਾਲ ਦੀ ਲੜਕੀ ਰਮਾਬਾਈ ਨਾਲ ਕਰ ਦਿੱਤਾ ਗਿਆ। ਵਕਤ ਗੁਜ਼ਰਦਾ ਗਿਆ। ਉੱਨੀ ਸੌ ਸੱਤ ਵਿੱਚ ਉਹਨਾਂ ਨੇ ਮੈਟ੍ਰਿਕ ਦੀ ਪ੍ਰੀਖਿਆ ਪਾਸ ਕੀਤੀ ਅਤੇ ਅਗਲੇ ਸਾਲ ਉਹ ਐਲਫਿੰਸਟਨ ਕਾਲਜ ਦੇ ਵਿੱਚ ਦਾਖਲ ਹੋ ਗਏ, ਜੋ ਕਿ ਯੂਨੀਵਰਸਿਟੀ ਆਫ ਬੰਬੇ ਦੇ ਨਾਮ ਨਾਲ ਜੁੜਿਆ ਹੋਇਆ ਸੀ। ਉਹਨਾਂ ਅਨੁਸਾਰ ਉਹਨਾਂ ਦੀ ਮਹਾਰ ਜਾਤੀ ਵਿੱਚ ਅਜਿਹਾ ਕਰਨ ਵਾਲੇ ਉਹ ਪਹਿਲੇ ਹੀ ਵਿਦਿਆਰਥੀ ਸਨ। ਆਪਣੀ ਪੁਸਤਕ ਦਾ ਬੁੱਧਾ ਐਂਡ his Dhamma ਵਿੱਚ ਜਦੋਂ ਉਹਨਾਂ ਨੇ ਆਪਣੀ ਅੰਗਰੇਜ਼ੀ ਚੌਥੀ ਮਿਆਦ ਦੀ ਪ੍ਰੀਖਿਆ ਪਾਸ ਕੀਤੀ ਤਾਂ ਉਹਨਾਂ ਦੇ ਭਾਈਚਾਰੇ ਦੇ ਲੋਕ ਜਸ਼ਨ ਮਨਾਉਣਾ ਚਾਹੁੰਦੇ ਸਨ, ਕਿਉਂਕਿ ਉਹ ਸਮਝਦੇ ਸਨ ਕਿ ਉਹ ਮਹਾਨ ਉਚਾਈਆਂ ਤੇ ਪਹੁੰਚ ਚੁੱਕਾ ਹੈ। ਕਮਿਊਨਿਟੀ ਦੁਆਰਾ ਉਹਨਾਂ ਦੀ ਸਫਲਤਾ ਦਾ ਜਸ਼ਨ ਮਨਾਉਣ ਲਈ ਇੱਕ ਜਨਤਕ ਸਮਾਰੋਹ ਮਨਾਇਆ ਗਿਆ ਅਤੇ ਇਸ ਮੌਕੇ ਤੇ ਉਹਨਾਂ ਨੂੰ ਦਾਦਾ ਕੈਲਸਕਰ ਲੇਖਕ ਅਤੇ ਪਰਿਵਾਰਕ ਦੇ ਮਿੱਤਰਾਂ ਨੇ ਬੁੱਧ ਦੀ ਜੀਵਨੀ ਪੇਸ਼ ਕੀਤੀ। ਉੱਨੀ ਸੌ ਬਾਰਾਂ ਤੱਕ ਉਹਨਾਂ ਨੇ ਮੁੰਬਈ ਯੂਨੀਵਰਸਿਟੀ ਤੋਂ ਅਰਥ ਸ਼ਾਸਤਰ ਅਤੇ ਰਾਜਨੀਤੀ ਵਿਗਿਆਨ ਦੇ ਵਿੱਚ ਆਪਣੀ ਡਿਗਰੀ ਪ੍ਰਾਪਤ ਕੀਤੀ ਅਤੇ ਵਡੋਦਰਾ ਰਾਜ ਸਰਕਾਰ ਨਾਲ ਰੁਜ਼ਗਾਰ ਲਈ ਤਿਆਰ ਹੋ ਗਏ। ਉਹਨਾਂ ਦੀ ਪਤਨੀ ਨੇ ਆਪਣੇ ਪਰਿਵਾਰ ਨੂੰ ਅੱਗੇ ਵਧਾਉਣਾ ਅਤੇ ਕੰਮ ਸ਼ੁਰੂ ਕਰ ਦਿੱਤਾ ਹੈ, ਜਦੋਂ ਉਹਨਾਂ ਨੂੰ ਛੇਤੀ ਨਾਲ ਆਪਣੇ ਬਿਮਾਰ ਪਿਤਾ ਨੂੰ ਵੇਖਣ ਲਈ ਮੁੰਬਈ ਵਾਪਸ ਆਉਣਾ ਪਿਆ। ਉਹਨਾਂ ਦੀ ਮੌਤ ਦੋ ਫਰਵਰੀ ਉੱਨੀ ਸੌ ਤੇਰਾਂ ਨੂੰ ਹੋ ਗਈ ਸੀ। ਕੋਲੰਬੀਆ ਯੂਨੀਵਰਸਿਟੀ ਵਿੱਚ ਪੋਸਟ ਗ੍ਰੈਜੂਏਸ਼ਨ ਦੀ ਪੜ੍ਹਾਈ ਦੇ ਦੌਰਾਨ ਉੱਨੀ ਸੌ ਤੇਰਾਂ ਦੇ ਵਿੱਚ ਡਾਕਟਰ ਬੀ ਆਰ AMBADKar ਸਾਹਿਬ ਬਾਈ ਸਾਲ ਦੀ ਉਮਰ ਦੇ ਵਿੱਚ ਅਮਰੀਕਾ ਚਲੇ ਗਏ। ਉਹਨਾਂ ਨੂੰ ਮਹਾਰਾਜ ਵਡੋਦਾ ਸਿਓ ਜੀਓਰਾਓ ਗਾਇਕਵਾੜ, ਜਿਨ੍ਹਾਂ ਨੂੰ ਵਡੋਦਾ ਦੇ ਗਾਇਕਵਾੜ ਦੁਆਰਾ ਸਥਾਪਿਤ ਕੀਤੀ ਗਈ ਸਕੀਮ ਦੇ ਤਹਿਤ ਤਿੰਨ ਸਾਲਾਂ ਲਈ ਪ੍ਰਤੀ ਮਹੀਨਾ ਵਜ਼ੀਫਾ ਦਿੱਤਾ, ਵਡੋਦਾ ਸਟੇਟ ਸਕਾਲਰਸ਼ਿਪ ਨਾਲ ਸਨਮਾਨਿਤ ਕੀਤਾ ਗਿਆ ਸੀ, ਜਿਸ ਨੂੰ ਨਿਊਯਾਰਕ ਸਿਟੀ ਵਿੱਚ ਕੋਲੰਬੀਆ ਯੂਨੀਵਰਸਿਟੀ ਵਿੱਚ ਪੋਸਟ ਗ੍ਰੈਜੂਏਸ਼ਨ ਸਿੱਖਿਆ ਲਈ ਮੌਕੇ ਪ੍ਰਦਾਨ ਕਰਨ ਲਈ ਤਿਆਰ ਕੀਤਾ ਗਿਆ। ਉੱਥੇ ਪਹੁੰਚਣ ਤੋਂ ਬਾਅਦ ਉਹ ਲਿਵਿੰਗਸਟਨ ਹਾਲ ਦੇ ਕਮਰੇ ਦੇ ਵਿੱਚ ਨਾਵਲ ਭਟਨਾ ਨਾਂ ਦਾ ਇੱਕ ਪਾਰਸੀ ਸੀ, ਜੋ ਜ਼ਿੰਦਗੀ ਭਰ ਦਾ ਮਿੱਤਰ ਸੀ, ਨਾਲ ਸੈਟਲ ਹੋ ਗਏ। ਉਹਨਾਂ ਨੇ ਜੂਨ ਉੱਨੀ ਸੌ ਪੰਦਰਾਂ ਦੇ ਵਿੱਚ ਐਮ ਏ ਦੀ ਪ੍ਰੀਖਿਆ ਪਾਸ ਕੀਤੀ ਅਤੇ ਅਰਥ ਸ਼ਾਸਤਰ, ਸਮਾਜ ਸ਼ਾਸਤਰ, ਇਤਿਹਾਸ, ਫਿਲਾਸਫੀ, ਰਾਜਨੀਤੀ ਵਿਗਿਆਨ ਅਤੇ ਮਾਨਵ ਸ਼ਾਸਤਰ ਦੇ ਹੋਰ ਵਿਸ਼ਿਆਂ ਵਿੱਚ ਮੁਹਾਰਤ ਹਾਸਲ ਕਰ ਲਈ। ਉਹਨਾਂ ਨੇ ਇੱਕ ਥੀਸਿਸ ਪ੍ਰਾਚੀਨ ਭਾਰਤੀ ਵਪਾਰ ਪੇਸ਼ ਕੀਤੀ। AMBADKar ਜੌਨ ਡੈਵੀ ਅਤੇ ਲੋਕਤੰਤਰ ਤੇ ਉਹਨਾਂ ਦੇ ਕੰਮਾਂ ਦੁਆਰਾ ਪ੍ਰਭਾਵਿਤ ਹੋਇਆ ਸੀ। ਉੱਨੀ ਸੌ ਸੋਲਾਂ ਦੇ ਵਿੱਚ ਉਹਨਾਂ ਨੇ ਇੱਕ ਹੋਰ ਐਮ ਏ ਲਈ ਆਪਣੀ ਦੂਜੀ thesis National Divide of India a Historic and Analytic Study ਨੂੰ ਪੂਰਾ ਕੀਤਾ ਅਤੇ ਆਖਰਕਾਰ ਉਹਨਾਂ ਨੇ ਤੀਜੀ ਥੀਸਿਸ ਲਈ ਲੰਡਨ ਰਵਾਨਾ ਹੋਣ ਲਈ ਉੱਨੀ ਸੌ ਸਤਾਈ ਦੇ ਵਿੱਚ ਅਰਥ ਸ਼ਾਸਤਰ ਵਿੱਚ ਆਪਣੀ ਐਚ ਐਚ ਡੀ ਪ੍ਰਾਪਤ ਕੀਤੀ। ਨੌਂ ਮਈ ਨੂੰ ਉਹਨਾਂ ਨੇ ਮਨੁੱਖੀ ਵਿਗਿਆਨਕ ਐਗਜ਼ਲੈਂਡਰ ਦੁਆਰਾ ਕਰਵਾਏ ਇੱਕ ਸੈਮੀਨਾਰ ਤੋਂ ਪਹਿਲਾਂ ਭਾਰਤ ਵਿੱਚ ਜਾਤ, ਉਹਨਾਂ ਦਾ ਮੈਕੈਨਿਜ਼ਮ, ਉਤਪਤੀ ਅਤੇ ਵਿਕਾਸ ਦਾ ਪੇਪਰ ਪੇਸ਼ ਕੀਤਾ। ਉਸ ਤੋਂ ਬਾਅਦ ਲੰਡਨ ਸਕੂਲ ਆਫ ਇਕਨੋਮਿਕਸ ਵਿੱਚ ਪੋਸਟ ਗ੍ਰੈਜੂਏਸ਼ਨ ਦੀ ਪੜ੍ਹਾਈ। ਉੱਨੀ ਸੌ ਸੋਲਾਂ ਦੇ ਵਿੱਚ ਉਹਨਾਂ ਨੇ ਗ੍ਰੇਨਜ਼ ਇਨ ਵਿੱਚ ਬਾਰ ਕੋਰਸ ਲਈ ਦਾਖਲਾ ਲਿਆ। ਉਸ ਸਮੇਂ ਲੰਡਨ ਸਕੂਲ ਆਫ ਇਕਨੋਮਿਕਸ ਵਿੱਚ ਦਾਖਲਾ ਲੈ ਲਿਆ, ਜਿੱਥੇ ਉਹਨਾਂ ਨੇ ਇੱਕ ਡਾਕਟਰ ਦੀ ਥੀਸਿਸ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਜੂਨ ਉੱਨੀ ਸੌ ਸਤਾਰਾਂ ਦੇ ਵਿੱਚ ਉਹ ਭਾਰਤ ਪਰਤੇ, ਕਿਉਂਕਿ ਵਡੋਦਰਾ ਤੋਂ ਉਹਨਾਂ ਦੀ ਸਕਾਲਰਸ਼ਿਪ ਸਮਾਪਤ ਹੋ ਗਈ। ਉਸ ਦਾ ਪੁਸਤਕ ਸੰਗ੍ਰਹਿ ਉਹਨਾਂ ਵੱਲੋਂ ਵੱਖੋ ਵੱਖਰੇ ਸਮੁੰਦਰੀ ਜਹਾਜ਼ਾਂ ਤੇ ਭੇਜਿਆ ਗਿਆ ਅਤੇ ਇਹ ਸਮੁੰਦਰੀ ਜਹਾਜ਼ ਤੇ ਇੱਕ ਜਰਮਨ ਪਣਡੁੱਬੀ ਦੁਆਰਾ ਹਮਲਾ ਕੀਤਾ ਗਿਆ ਅਤੇ ਡੁੱਬ ਗਈ ਸੀ। ਉਹਨਾਂ ਨੂੰ ਚਾਰ ਸਾਲ ਦੇ ਅੰਦਰ ਆਪਣਾ ਥੀਸਿਸ ਜਮ੍ਹਾਂ ਕਰਵਾਉਣ ਲਈ ਲੰਡਨ ਵਾਪਸ ਜਾਣ ਦੀ ਆਗਿਆ ਮਿਲ ਗਈ। ਉਹ ਪਹਿਲੇ ਮੌਕੇ ਤੇ ਵਾਪਸ ਆ ਗਏ ਅਤੇ ਉੱਨੀ ਸੌ ਇੱਕੀ ਵਿੱਚ ਮਾਸਟਰ ਦੀ ਡਿਗਰੀ ਪੂਰੀ ਕੀਤੀ। ਉੱਨੀ ਸੌ ਤੇਈ ਵਿੱਚ ਉਹਨਾਂ ਨੇ The Problem of the Rupee: Ancient Orient and Solution ਨਾਮ ਦੀ ਥੀਸਿਸ ਪੇਸ਼ ਕੀਤਾ। ਇਸੇ ਸਾਲ ਉਹਨਾਂ ਨੇ ਅਰਥ ਸ਼ਾਸਤਰ ਵਿੱਚ ਡੀ ਐਸ ਸੀ ਕੀਤੀ। ਉਹਨਾਂ ਨੂੰ ਤੀਜੀ ਅਤੇ ਚੌਥੀ ਡਾਕਟਰੇਟ ਐਲ ਐਲ ਡੀ ਕੋਲੰਬੀਆ ਉੱਨੀ ਸੌ ਬਵੰਜਾ, ਡੀਲਿਟ ਉਸਮਾਨੀਆ ਉੱਨੀ ਸੌ ਤਰਵੰਜਾ ਨੂੰ ਸਨਮਾਨਿਤ ਕੀਤਾ ਗਿਆ।